ਬਾਹਰ ਆਉਂਦੇ ਹੀ ਅਸਤੀਫਾ ਉਹਨਾਂ ਨੇ ਦਿੱਤਾ, ਜਦੋਂ ਮੰਗਦੇ ਸੀ ਵਿਰੋਧੀ ਉਦੋਂ ਤੁਸੀਂ ਦਿੱਤਾ ਨਹੀਂ, ਹੁਣ ਤੁਸੀਂ ਅਸਤੀਫਾ ਦੇਣ ਲੱਗੇ।
ਸਭ ਤੋਂ ਵੱਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਝੂਠੇ ਕੇਸਾਂ 'ਚ ਅੰਦਰ ਰੱਖਿਆ। ਮਕਸਦ ਇੱਕੋ ਹੀ ਸੀ ਭਾਜਪਾ ਦਾ, ਆਮ ਆਦਮੀ ਪਾਰਟੀ ਨੂੰ ਤੋੜਿਆ ਜਾਵੇ, ਕਮਜ਼ੋਰ ਕੀਤਾ ਜਾਵੇ, ਖਤਮ ਕੀਤਾ।
ਉਦੋਂ ਤੁਸੀਂ ਜੇਲ੍ਹ 'ਚ ਬੈਠ ਕੇ ਕਹਿੰਦੇ ਸੀ ਸਰਕਾਰ ਚਲਾਵਾਂਗੇ, ਹੁਣ ਤਾਂ ਤੁਹਾਨੂੰ ਕੋਈ ਫਿਕਰ ਹੀ ਨਹੀਂ ਹੈਗਾ, ਹੁਣ ਤਾਂ ਤੁਹਾਨੂੰ ਜ਼ਮਾਨਤ ਮਿਲ ਗਈ ਹੈ।
ਜੇ ਬੀਜੇਪੀ ਨੂੰ ਲੱਗਦਾ ਹੈ ਜਾਂ ਵਿਰੋਧੀ ਜਿਹੜੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਲੱਗਦਾ ਹੈ ਵੀ ਉਹ ਆਪਣੀ ਜਗ੍ਹਾ ਤੇ ਸਹੀ ਆ, ਇਲਜ਼ਾਮ ਸਹੀ ਲੱਗੇ ਆ, ਤੇ ਡੈਮੋਕ੍ਰੇਸੀ ਤੇ ਲੋਕ ਤੈਅ ਕਰਦੇ ਆ ਤੇ ਆ ਜਾਣ। ਅਸੀਂ ਤੇ ਕਿਹਾ ਵੀ ਇਲੈਕਸ਼ਨ ਵੀ ਜਿਹੜੇ ਫਰਵਰੀ ਦੇ ਬਜਾਏ ਨਵੰਬਰ 'ਚ ਕਰਾ ਲਓ, ਪਤਾ ਲੱਗ ਜੂਗਾ।
ਤੁਹਾਡਾ congress ਨਾਲ ਤਾਂ ਅਲਾਇੰਸ ਨਹੀਂ ਹੋਇਆ, ਪਰ ਕਹਿਣ ਵਾਲੇ ਜ਼ਰੂਰ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਇਹਦਾ congress ਨੂੰ ਫਾਇਦਾ ਹੋਏਗਾ।
ਜਿਹੜੀ ਭਾਜਪਾ ਹੈ, ਜਿਹੜੇ ਮੋਦੀ ਸਾਹਿਬ ਕਹਿੰਦੇ ਚਾਰ ਸੌ ਸੀਟਾਂ, ਉਹ ਦੋ ਸੌ ਚੌਂਤੀ ਤੇ ਹੀ ਰਹਿ ਗਏ। Punjab ਦੇ ਪ੍ਰਤੀ ਜਿਹੜਾ ਆ ਕੇਂਦਰ ਸਰਕਾਰ ਦਾ ਰਵੱਈਆ ਕੋਈ ਬਹੁਤ ਪੋਜ਼ਿਟਿਵ ਨਹੀਂ ਹੈ। ਤਮਾਮ ਤਰੀਕੇ ਨਾਲ ਸਾਡੇ ਪੈਸੇ ਰੋਕੇ ਜਾ ਰਹੇ ਆ।
ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਉਹ ਬੜੀ ਚਰਚਾ 'ਚ ਰਹੀ ਹੈ।
ਮੈਨੂੰ ਲੱਗਦਾ ਇੱਕ ਬੀਜੇਪੀ ਨੇ ਇਹੋ ਜਿਹੇ ਨਾ ਟੂਲ ਰੱਖੇ ਹੋਏ ਆ, ਕੰਗਨਾ ਰਣੌਤ ਵਰਗੇ ਪੰਜ ਚਾਰ, ਜਿਹੜੇ ਗਾਹੇ ਬਗਾਹੇ ਸਿੱਖਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ।
ਰਾਹੁਲ ਗਾਂਧੀ ਨੇ ਸਿੱਖਾਂ ਬਾਰੇ ਕਹੀ ਇਹ ਗੱਲ।
ਸਿੱਖਾਂ ਨੂੰ ਪਿਛਲੇ ਅੱਠ ਦਸ ਸਾਲਾਂ 'ਚ ਉਸ ਤਰੀਕੇ ਨਾਲ ਸਤਿਕਾਰ ਤੇ ਭਾਜਪਾ ਦੇ ਰਾਜ 'ਚ ਨਹੀਂ ਮਿਲਿਆ। ਰਵਨੀਤ ਬਿੱਟੂ ਵੀ ਕਾਹਦੇ ਲਈ ਜਾਣੇ ਜਾਂਦੇ ਆ? ਰਵਨੀਤ ਬਿੱਟੂ ਜੀ ਦੀ ਜਿਹੜੀ ਪੂਰੀ ਰਾਜਨੀਤੀ ਆ ਉਹ ਕੰਟਰੋਵਰਸੀ ਕ੍ਰੀਏਟ ਕਰਨ ਵਾਲੀ ਆ।
Prime Asia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ nandpreet ਸਿੰਘ। ਪ੍ਰੋਗਰਾਮ ਦੇ ਵਿੱਚ ਅੱਜ ਗੱਲ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਕਰਨੀ ਹੈ ਤੇ ਇਸ ਵੇਲੇ ਜੋ ਸਿਆਸੀ ਸਮੀਕਰਨ ਬਣੇ ਹੋਏ ਨੇ, ਆਮ ਆਦਮੀ ਪਾਰਟੀ ਦਾ ਭਵਿੱਖ ਕੀ ਹੈ, ਆਮ ਆਦਮੀ ਪਾਰਟੀ ਕੀ ਸੋਚ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਕਿਹਾ ਕਿ ਉਹ ਅਸਤੀਫਾ ਦੇਣਗੇ, ਕੀ ਸਰਕਾਰ ਭੰਗ ਹੋਏਗੀ ਜਾਂ ਉਹ ਅਸਤੀਫਾ ਦੇ ਕੇ ਕੋਈ ਨਵੇਂ ਮੁੱਖ ਮੰਤਰੀ ਬਣਨਗੇ? ਬਹੁਤ ਸਾਰੇ ਸਵਾਲ ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹੋਰ Punjab ਦੀ ਰਾਜਨੀਤੀ ਦੀ ਗੱਲਬਾਤ ਹੋਏਗੀ, ਦੇਸ਼ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਦੇ ਬਾਰੇ ਗੱਲਬਾਤ ਕਰਾਂਗੇ। ਮੈਂਬਰ ਪਾਰਲੀਮੈਂਟ ਨੇ Punjab ਤੋਂ ਅਨੰਦਪੁਰ ਸਾਹਿਬ ਤੋਂ malwindersinghkang ਸਾਹਿਬ, ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸਰ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ nandpreet ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ ਕੰਗ ਸਾਹਿਬ, ਕੀ ਚੱਲ ਰਿਹਾ ਤੁਹਾਡੀ ਪਾਰਟੀ ਦੇ ਵਿੱਚ? ਤੁਹਾਡੇ ਸੁਪਰੀਮੋ ਬਾਹਰ ਆਏ, ਬਾਹਰ ਆਉਂਦੇ ਹੀ ਅਸਤੀਫਾ ਉਹਨਾਂ ਨੇ ਦਿੱਤਾ, ਜਦੋਂ ਮੰਗਦੇ ਸੀ ਵਿਰੋਧੀ ਉਦੋਂ ਤੁਸੀਂ ਦਿੱਤਾ ਨਹੀਂ, ਹੁਣ ਤੁਸੀਂ ਅਸਤੀਫਾ ਦੇਣ ਲੱਗੇ ਹੋ।
ਨਹੀਂ, ਸਾਡੀ ਪਾਰਟੀ 'ਚ ਨਹੀਂ ਚੱਲ ਰਿਹਾ, ਦੇਸ਼ ਦੀ ਰਾਜਨੀਤੀ 'ਚ ਜਵਾਬਦੇਹੀ ਵਾਲੀ ਰਾਜਨੀਤੀ ਦਾ ਦੌਰ ਜਿਹੜਾ ਆ ਇੱਕ ਵਾਰ ਫੇਰ ਸ਼ੁਰੂ ਕੀਤਾ ਅਰਵਿੰਦ ਕੇਜਰੀਵਾਲ ਜੀ। ਦੇਖੋ, ਕੋਈ ਜ਼ਮਾਨਾ ਸੀ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਵਰਗੇ ਵੱਡੇ ਲੀਡਰਾਂ ਤੇ ਕੋਈ ਇਲਜ਼ਾਮ ਲੱਗਦੇ ਸੀ ਤੋ ਉਹ ਰਿਜ਼ਾਈਨ ਕਰ ਦਿੰਦੇ ਸੀ, ਕਿਉਂਕਿ ਅਕਾਊਂਟੇਬਿਲਟੀ ਸੀ, ਜਵਾਬਦੇਹੀ ਸੀ, ਜ਼ਿੰਮੇਵਾਰੀ ਦਾ। ਔਰ ਜਦੋਂ ਦੀ ਅਸੀਂ ਰਾਜਨੀਤੀ ਦੇਖ ਰਹੇ ਹਾਂ, ਸਾਨੂੰ ਤੇ ਕੋਈ ਇਹੋ ਜਿਹਾ ਲੀਡਰ ਨਹੀਂ ਦੇਖਣ ਨੂੰ ਮਿਲਿਆ ਵੀ ਇੰਨੀ ਜਵਾਬਦੇਹੀ ਨਾਲ ਕ੍ਰੈਡੀਬਿਲਟੀ ਹੋਵੇ, ਜ਼ੁਬਾਨ ਵਾਲਾ ਹੋਵੇ। ਅਰਵਿੰਦ ਕੇਜਰੀਵਾਲ ਜੀ ਜਿਹੜਾ ਕਿ ਇੱਕ ਨਵੀਂ ਰਾਜਨੀਤੀ ਦੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆ, ਉਹਨਾਂ ਨੇ ਵਾਰ-ਵਾਰ ਆਪਣੇ ਆਪ ਨੂੰ ਇੱਕ ਜਵਾਬਦੇਹ ਨੇਤਾ ਦੇ ਤੌਰ ਤੇ ਸਾਬਿਤ ਕੀਤਾ ਹੈ। ਤੇਰਾਂ ਚ ਸਰਕਾਰ ਬਣੀ, ਰਿਜ਼ਾਈਨ ਕਰਤਾ, ਮੈਂਡੇਟ ਨਹੀਂ ਮਿਲਿਆ।
ਦੋ ਹਜ਼ਾਰ ਵੀਹ ਚ ਇਲੈਕਸ਼ਨ 'ਚ ਗਏ, ਪਬਲਿਕਲੀ ਪਬਲਿਕ ਰੈਲੀਆਂ 'ਚ ਕਿਹਾ ਅਰਵਿੰਦ ਕੇਜਰੀਵਾਲ ਜੀ ਨੇ, ਮਾਨਯੋਗ ਮੁੱਖ ਮੰਤਰੀ ਦਿੱਲੀ ਦੇ, ਕਿ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਓ, ਨਹੀਂ ਤੇ ਨਾ ਪਾਓ। ਔਰ ਅੱਜ ਜਦੋਂ ਬੀਜੇਪੀ ਦੀਆਂ ਤਮਾਮ ਸਾਜ਼ਿਸ਼ਾਂ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰਨ, ਝੂਠੇ ਕੇਸ, ਝੂਠੇ ਇਲਜ਼ਾਮ, ਤਮਾਮ ਕਨਸਪੀਰੇਸੀਜ਼ ਆਮ ਆਦਮੀ ਪਾਰਟੀ ਦੇ ਖਿਲਾਫ ਰਚੀਆਂ ਪਿਛਲੇ ਦੋ ਢਾਈ ਸਾਲਾਂ ਤਿੰਨਾਂ ਦੇ, ਕੋਈ ਰਿਕਵਰੀ ਨਹੀਂ, ਕੋਈ ਸਬੂਤ ਨਹੀਂ, ਕੋਈ ਗਵਾਹੀ ਨਹੀਂ। ਸਾਡੇ ਸਭ ਤੋਂ ਵੱਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਝੂਠੇ ਕੇਸਾਂ 'ਚ ਅੰਦਰ ਰੱਖਿਆ। ਮਕਸਦ ਇੱਕੋ ਹੀ ਸੀ ਭਾਜਪਾ ਦਾ, ਆਮ ਆਦਮੀ ਪਾਰਟੀ ਨੂੰ ਤੋੜਿਆ ਜਾਵੇ, ਕਮਜ਼ੋਰ ਕੀਤਾ ਜਾਵੇ, ਖਤਮ ਕੀਤਾ ਜਾਵੇ। ਅੱਜ ਜਦੋਂ ਅਰਵਿੰਦ ਕੇਜਰੀਵਾਲ ਜੀ ਬਾਹਰ ਆਇਆ ਤੇ ਉਹਨਾਂ ਨੇ ਬੜਾ ਸਪਸ਼ਟ ਕਿਹਾ ਵੀ ਬੇਸ਼ੱਕ ਅਦਾਲਤ ਨੇ ਇਹ ਕਹਿਤਾ ਹੈ ਵੀ ਦੇਸ਼ ਦੀਆਂ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ, ਲੇਕਿਨ ਜੇ ਮੇਰੇ ਤੇ ਝੂਠੇ ਇਲਜ਼ਾਮ ਜਿਹੜੇ ਲੱਗੇ ਆ, ਉਹਨਾਂ ਝੂਠੇ ਇਲਜ਼ਾਮਾਂ ਨੂੰ ਵੀ ਗੰਭੀਰਤਾ ਨਾਲ ਲੈਂਦੇ ਹੋਏ ਮੈਂ ਲੋਕਾਂ ਦੀ ਕਚਹਿਰੀ ਜਾਊਂਗਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਡੈਮੋਕ੍ਰੇਸੀ 'ਚ ਲੋਕ ਤੈਅ ਕਰਦੇ ਨੇਤਾ। ਔਰ ਇਹ ਅੱਜ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਵਾਂ ਰਾਜਨੀਤੀ ਦਾ ਅਧਿਆਇ ਸ਼ੁਰੂ ਕੀਤਾ ਹੈ, ਜਿਹਦੇ 'ਚ ਜਵਾਬਦੇਹੀ, ਕ੍ਰੈਡੀਬਿਲਟੀ, ਜ਼ਿੰਮੇਵਾਰੀ, ਇਮਾਨਦਾਰੀ ਔਰ ਲੋਕਾਂ ਦੇ ਪ੍ਰਤੀ ਜਿਹੜਾ ਆਪਣਾ ਇੱਕ ਜਿਹਨੂੰ ਕਹਿ ਲਓ ਵੀ ਇੱਕ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ, ਉਹਨਾਂ ਦੀ ਸ਼ੁਰੂਆਤ ਕੀਤੀ ਹੈ। ਮੈਨੂੰ ਲੱਗਦਾ ਇਹ ਬਹੁਤ ਵੱਡਾ ਐਗਜ਼ਾਮਪਲ ਸੈੱਟ ਕੀਤਾ ਉਹਨਾਂ।
ਪਰ ਟਾਈਮਿੰਗ ਤੋਂ ਟਾਈਮ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਜਦੋਂ ਮੰਗਦੇ ਸੀ ਉਦੋਂ ਤਾਂ ਤੁਸੀਂ ਦਿੱਤਾ ਨਹੀਂ ਹੈਗਾ, ਉਦੋਂ ਤੁਸੀਂ ਜੇਲ੍ਹ 'ਚ ਬੈਠ ਕੇ ਕਹਿੰਦੇ ਸੀ ਸਰਕਾਰ ਚਲਾਵਾਂਗੇ, ਹੁਣ ਤਾਂ ਤੁਹਾਨੂੰ ਕੋਈ ਫਿਕਰ ਹੀ ਨਹੀਂ ਹੈਗਾ, ਹੁਣ ਤਾਂ ਤੁਹਾਨੂੰ ਜ਼ਮਾਨਤ ਮਿਲ ਗਈ ਹੈ, ਹੁਣ ਤੁਸੀਂ ਬਾਹਰੋਂ ਵੀ ਸਰਕਾਰ ਚਲਾ ਸਕਦੇ ਹੋ।
ਦੇਖੋ, ਜਦੋਂ ਤੇ ਜੇਲ੍ਹ ਚੋਂ ਬੈਠਣ ਦੀ ਗੱਲ ਜਦੋਂ ਤੁਸੀਂ ਕਰਦੇ ਹੋ, ਉੱਤੇ ਤਾਂ ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਵੀ ਜੇਲ੍ਹ ਚੋਂ ਸਰਕਾਰ ਕਿਉਂ ਕਿਉਂ ਨਹੀਂ ਚਲਾਈ ਜਾ ਸਕਦੀ। ਸੁਪਰੀਮ ਕੋਰਟ ਨੇ ਦੇਸ਼ ਦੀ ਸਰਕਾਰ ਨੂੰ ਪਿਛਲੇ ਦਿਨਾਂ 'ਚ ਸਵਾਲ ਕੀਤਾ ਔਰ ਇਹ ਸਾਰਿਆਂ ਨੂੰ ਪਤਾ ਹੈ ਵੀ ਜੇਲ੍ਹ 'ਚ ਧੱਕਣ ਦੇ ਪਿੱਛੇ ਇਹੀ ਸੀ ਵੀ ਆਮ ਆਦਮੀ ਪਾਰਟੀ ਨੂੰ ਤੋੜਿਆ ਜਾਊਗਾ, ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਤਮਾਮ ਲੀਡਰਸ਼ਿਪ ਨੂੰ ਜਿਹੜਾ ਆ ਹਰ ਤਰੀਕੇ ਨਾਲ ਆਪਰੇਸ਼ਨ ਲੋਟਸ ਹੋਵੇ, ਸਾਮ ਦਾਮ ਦੰਡ ਭੇਦ ਕਰਕੇ ਆਮ ਆਦਮੀ ਪਾਰਟੀ ਦਾ ਸਫਾਇਆ ਕਰ।
ਹੂੰ
ਤੋ ਗੱਲ ਇਹ ਆ ਵੀ ਅੱਜ ਤੇ ਮਾਣਯੋਗ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ ਤੇ ਲੋਕਾਂ ਦੀ ਕਚਹਿਰੀ ਜਾ ਰਹੇ। ਜੇ ਬੀਜੇਪੀ ਨੂੰ ਲੱਗਦਾ ਹੈ ਜਾਂ ਵਿਰੋਧੀ ਜਿਹੜੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਲੱਗਦਾ ਹੈ ਵੀ ਉਹ ਆਪਣੀ ਜਗ੍ਹਾ ਤੇ ਸਹੀ ਆ, ਇਲਜ਼ਾਮ ਸਹੀ ਲੱਗੇ ਆ, ਤੇ ਡੈਮੋਕ੍ਰੇਸੀ ਤੇ ਲੋਕ ਤੈਅ ਕਰਦੇ ਆ ਤੇ ਆ ਜਾਣ। ਅਸੀਂ ਤੇ ਕਿਹਾ ਵੀ ਇਲੈਕਸ਼ਨ ਵੀ ਜਿਹੜੇ ਫਰਵਰੀ ਦੀ ਬਜਾਏ ਨਵੰਬਰ ਚ ਕਰਾ ਲਓ, ਪਤਾ ਲੱਗ ਜੂਗਾ।
ਹੂੰ ਨਹੀਂ, ਸਰਕਾਰ ਡਿਸੋਲਵ ਕਰੋਗੇ ਜਾਂ ਫਿਰ ਸਿਰਫ ਮੁੱਖ ਮੰਤਰੀ ਚੇਂਜ ਹੋਏਗਾ?
ਨਹੀਂ, ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ ਬੜਾ ਆਪਣਾ ਸਪਸ਼ਟ ਕੀਤਾ ਹੈ ਕਿ ਜਿੰਨਾ ਚਿਰ ਲੋਕਾਂ ਦੀ ਕਚਹਿਰੀ, ਬੇਸ਼ੱਕ ਬੀਜੇਪੀ ਨੂੰ ਵੀ ਪਤਾ ਹੈ ਵੀ ਝੂਠੇ ਇਲਜ਼ਾਮ ਹੈ, ਲੋਕਾਂ ਨੂੰ ਵੀ ਪਤਾ ਹੈ, ਆਮ ਆਦਮੀ ਪਾਰਟੀ ਦੇ ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਨੇਤਾ ਅਰਵਿੰਦ ਕੇਜਰੀਵਾਲ ਜੀ ਬੇਦਾਗ ਹੈ, ਇਮਾਨਦਾਰ ਹੈ, ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਲੋਕਾਂ ਦੀ ਕਚਹਿਰੀ ਚੋਂ ਜਿੰਨਾ ਚਿਰ ਮੈਂਡੇਟ ਨਹੀਂ ਮਿਲਦਾ ਮੈਂ ਵੀ ਮੁੱਖ ਮੰਤਰੀ ਨਹੀਂ ਰਹੂੰਗਾ ਔਰ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜਿਹੜੇ ਉਪ ਮੁੱਖ ਮੰਤਰੀ ਸੀ ਉਹ ਵੀ ਨਹੀਂ ਰਹਿਣਗੇ। ਔਰ ਪਾਰਟੀ ਦਾ ਜਿਹੜਾ ਲੈਜਿਸਲੇਟਿਵ ਗਰੁੱਪ ਹੈ ਜਾਂ ਵਿਧਾਇਕ ਦਲ ਦੀ ਕੱਲ ਮੀਟਿੰਗ ਹੋਊਗੀ ਅਗਲੇ ਦਿਨ, ਉਹ ਤੈਅ ਕਰੂਗੀ ਅਗਲਾ ਮੁੱਖ ਮੰਤਰੀ ਕੌਣ ਹੋਊਗਾ।
ਹੂੰ ਅੱਛਾ, ਇਸ ਤੋਂ ਬਾਅਦ ਕਿਉਂਕਿ ਹਰਿਆਣਾ ਦੀ ਇਲੈਕਸ਼ਨ ਨੇ, ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਨੇ, ਤੁਹਾਡੀ ਪਾਰਟੀ ਹਰਿਆਣਾ ਦੇ ਵਿੱਚ ਚੋਣ ਲੜ ਰਹੀ ਹੈ, ਕੀ ਲੱਗ ਰਿਹਾ? ਤੁਹਾਡਾ congress ਨਾਲ ਤਾਂ ਅਲਾਇੰਸ ਨਹੀਂ ਹੋਇਆ, ਪਰ ਕਹਿਣ ਵਾਲੇ ਜ਼ਰੂਰ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਇਹਦਾ congress ਨੂੰ ਫਾਇਦਾ ਹੋਏਗਾ ਇਲੈਕਸ਼ਨ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਦੇਖੋ, ਬਾਹਰ ਤੇ ਮਾਣਯੋਗ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਤੇ ਜ਼ਮਾਨਤ ਤੇ ਆਏ।
ਹੂੰ
ਜਿੱਥੋਂ ਤੱਕ ਅਲਾਇੰਸ ਦੀ ਗੱਲ ਹੈ ਤੇ ਡੈਫੀਨੇਟਲੀ ਉਹਦੇ ਲਈ ਪ੍ਰਯਾਸ ਹੋਏ ਸੀ, ਨਹੀਂ ਕਈ ਵਾਰ ਨਹੀਂ ਗੱਲ ਸਿਰੇ ਚੜ੍ਹਦੀ। ਆਮ ਆਦਮੀ ਪਾਰਟੀ ਹੁਣ ਨੱਬੇ ਸੀਟਾਂ ਤੇ ਲੜ ਰਹੀ ਹੈ ਔਰ ਬੜੀ ਮਜ਼ਬੂਤ ਆਰਗੇਨਾਈਜੇਸ਼ਨ ਸਟਰਕਚਰ ਹੈ ਸੰਗਠਨ ਦਾ ਸਾਡਾ ਉੱਥੇ, ਕਿਉਂਕਿ ਸੰਦੀਪ ਪਾਠਕ ਜੀ ਔਰ ਤਮਾਮ ਪਾਰਟੀ ਦੀ ਲੀਡਰਸ਼ਿਪ ਉੱਤੇ ਕਈ ਸਾਲਾਂ ਤੋਂ ਕੰਮ ਕਰ ਰਿਹਾ ਹੈ। ਅਰਵਿੰਦ ਕੇਜਰੀਵਾਲ ਜੀ ਦਾ ਇੱਕ ਨਿੱਜੀ ਰਿਸ਼ਤਾ ਹੈ, ਉਹਨਾਂ ਦੀ ਜਨਮ ਭੂਮੀ ਹਰਿਆਣਾ ਹੈ, ਤੇ ਸੁਭਾਵਿਕ ਜਿਹੀ ਗੱਲ ਹੈ ਵੀ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਵੀ ਫਾਇਦਾ ਮਿਲੂਗਾ, ਇੱਕ ਮਜ਼ਬੂਤ ਤਾਕਤ ਬਣੂਗੀ।
ਹੂੰ
ਔਰ ਜਿਹੜਾ ਕੱਲ੍ਹ ਉਹਨਾਂ ਨੇ ਇੱਕ ਵੱਡਾ ਸਟੈਪ ਲਿਆ ਰਾਜਨੀਤੀ 'ਚ, ਇੱਕ ਬਹੁਤ ਵੱਡਾ ਵੱਡੀ ਗੱਲ ਕੀਤੀ ਹੈ, ਕਈ ਦਸ਼ਕਾਂ ਬਾਅਦ ਦੇਖਣ ਨੂੰ ਮਿਲਿਆ ਕੋਈ ਅਕਾਊਂਟੇਬਿਲਟੀ ਨਾਲ ਕੋਈ ਲੀਡਰ ਗੱਲ ਕਰ ਰਿਹਾ, ਤੇ ਉਹਦਾ ਵੀ ਕਿਉਂਕਿ ਦੇਸ਼ ਦੇ ਲੋਕ, ਚਾਹੇ ਉਹ ਹਰਿਆਣਾ ਹੋਵੇ, Punjab ਹੋਵੇ, ਦਿੱਲੀ ਹੋਵੇ, ਵੈਸਟ ਬੰਗਾਲ, ਤਮਾਮ ਮੁਲਕ ਦੇ ਲੋਕ ਚਾਹੁੰਦੇ ਆ ਵੀ ਅਕਾਊਂਟੇਬਲ ਲੀਡਰਸ਼ਿਪ ਦੇਸ਼ 'ਚ ਅੱਗੇ ਆਵੇ।
ਹੂੰ ਹੂੰ ਕੰਗ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਹੋ ਤੇ ਪਾਰਲੀਮੈਂਟ ਦੇ ਵਿੱਚ ਇਸ ਵੇਲੇ ਤੁਸੀਂ ਇੰਡੀਆ ਗੱਠਜੋੜ ਦੇ ਵਿੱਚੋਂ, ਕਿਹੋ ਜਿਹਾ ਸਹਿਯੋਗ ਤੁਹਾਨੂੰ ਉੱਥੇ ਮਿਲ ਰਿਹਾ, ਕਿਸ ਤਰ੍ਹਾਂ ਚੱਲ ਰਿਹਾ ਸਾਰਾ ਕੁਝ?
ਦੇਖੋ, ਪਿਛਲੇ ਦਿਨਾਂ 'ਚ ਪਾਰਲੀਮੈਂਟ ਸੈਸ਼ਨ ਜਿਹੜਾ ਰਿਹਾ ਆ, ਬਜਟ ਸੈਸ਼ਨ, ਉਹਦੇ 'ਚ ਕਿਉਂਕਿ ਉਦੋਂ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦਿੱਲੀ ਆਪਣਾ ਜੇਲ੍ਹ ਸੀਗੇ, ਦਿੱਲੀ ਦੀ ਜੇਲ੍ਹ ਸੀ, ਉਦੋਂ ਆਪੋਜੀਸ਼ਨ ਦੇ ਤਮਾਮ ਨੇਤਾ, ਚਾਹੇ ਉਹ ਰਾਹੁਲ ਗਾਂਧੀ ਜੀ ਹੋਣ, ਲੀਡਰ ਆਫ ਆਪੋਜੀਸ਼ਨ ਹੋਣ, ਚਾਹੇ ਮਰਹੂਮ ਸੀਤਾਰਾਮ ਯੇਚੁਰੀ ਜਿਹੜੇ ਹੁਣ ਦੁਨੀਆ 'ਚ ਨਹੀਂ ਰਹੇ ਉਹ ਹੋਣ, ਚਾਹੇ ਤਮਾਮ ਈਵਨ ਅਖਿਲੇਸ਼ ਯਾਦਵ ਜੀ, ਤਮਾਮ ਪਾਰਟੀਆਂ ਦੇ ਲੀਡਰਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਔਰ ਪਾਰਲੀਮੈਂਟ ਸੈਸ਼ਨ ਦੇ ਦੌਰਾਨ ਪੂਰੀ ਬੁਲੰਦ ਆਵਾਜ਼ ਕੀਤੀ ਸੀ ਕਿ ਬੀਜੇਪੀ ਧੱਕਾ ਸ਼ਾਹੀ ਕਰ ਰਹੀ ਹੈ, ਏਜੰਸੀਆਂ ਦੀ ਦੁਰਵਰਤੋਂ ਕਰ ਰਹੀ ਹੈ, ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਝੂਠੇ ਮਾਮਲੇ ਬਣਾਏ ਜਾ ਰਹੇ ਆ ਔਰ ਬਤੌਰ ਵਿਰੋਧੀ ਧਿਰ ਤਮਾਮ ਪਾਰਟੀਆਂ ਨੇ ਬਹੁਤ ਬਿਹਤਰ ਤਰੀਕੇ ਨਾਲ ਸੈਸ਼ਨ 'ਚ ਜਿਹੜਾ ਦੇਸ਼ ਦੇ ਲੋਕਾਂ ਦੇ ਮੁੱਦੇ ਰੱਖੇ।
ਹੂੰ ਹੂੰ ਨਹੀਂ, ਤੁਹਾਨੂੰ ਲੱਗਦਾ ਇਸ ਵਾਰੀ, ਕਿਉਂਕਿ ਤੁਸੀਂ ਤਾਂ ਪਹਿਲੀ ਵਾਰ ਜਿੱਤ ਕੇ ਗਏ ਹੋ, ਕੀ ਤੁਹਾਨੂੰ ਲੱਗਦਾ ਕਿ ਇਸ ਵੇਲੇ ਜਿਹੜੀ ਕੇਂਦਰ ਦੇ ਵਿੱਚ ਭਾਜਪਾ ਜਿਸ ਨੂੰ ਰੂਲ ਕਰ ਰਹੀ ਹੈ ਜਾਂ ਐਨਡੀਏ ਗੱਠਜੋੜ ਹੈ, ਉਹ ਉਨੀ ਮਜ਼ਬੂਤੀ ਨਾਲ ਕੰਮ ਨਹੀਂ ਕਰ ਰਿਹਾ, ਜਾਂ ਕੀ ਤੁਹਾਨੂੰ ਕੁਝ ਫਰਕ ਨਜ਼ਰ ਆ ਰਿਹਾ ਹੈ?
ਨਹੀਂ, ਡੈਫੀਨਿਟਲੀ ਫਰਕ ਤੇ ਦੇਖੋ, ਪਹਿਲੀ ਗੱਲ ਤੇ ਜਿਹੜੀ ਭਾਜਪਾ ਹੈ, ਜਿਹੜੇ ਮੋਦੀ ਸਾਹਿਬ ਕਹਿੰਦੇ ਚਾਰ ਸੌ ਸੀਟਾਂ, ਉਹ ਤੇ ਮੈਂਡੇਟ ਉਹਨਾਂ ਨੂੰ ਮੈਜੋਰਿਟੀ ਵੀ ਨਹੀਂ ਮਿਲੀ, ਦੋ ਸੌ ਚੌਂਤੀ ਤੇ ਹੀ ਰਹਿ ਗਏ ਔਰ ਤਿੰਨ ਬਿੱਲ ਇਸ ਵਾਰ ਜਿਹੜੇ ਆ ਉਹਨਾਂ ਨੂੰ ਵਾਪਸ ਲੈਣੇ ਪਏ, ਇਹ ਮਜ਼ਬੂਤ ਜਿਹੜੀ ਵਿਰੋਧੀ ਧਿਰ ਕਰਕੇ ਹੀ ਲੈਣੇ ਪਏ ਆ।
ਹੂੰ ਹੂੰ
ਸੋ ਬੀਜੇਪੀ ਦੀ
ਤੁਸੀਂ ਉਹਨਾਂ ਦੇ ਲੀਡਰਾਂ ਨੂੰ ਮਿਲਦੇ ਰਹੇ ਹੋਵੋਗੇ, ਦੂਜੀ ਪਾਰਟੀ ਵਾਲਿਆਂ ਨੂੰ ਵੀ, ਭਾਜਪਾ ਵਾਲਿਆਂ ਨੂੰ ਵੀ ਜਾਂ ਬਾਕੀਆਂ ਨੂੰ ਵੀ, ਕੀ ਚੱਲ ਰਿਹਾ ਉਹਨਾਂ ਦੇ ਅੰਦਰ, ਕੀ ਸਭ ਕੁਝ ਠੀਕ ਹੈ ਜਾਂ ਫਿਰ ਉਹਨਾਂ 'ਚ ਵੀ ਕੁਛ ਨਾ ਕੁਛ ਅੰਦਰ ਖਿਚੜੀ ਪੱਕ ਰਹੀ ਹੈ?
ਨਹੀਂ, ਦੇਖੋ, ਭਾਜਪਾ 'ਚ ਤੇ ਇਸ ਬੜਾ ਮਤਲਬ ਇੱਕ ਆਮ ਮਤਲਬ ਹਰੇਕ ਬੰਦੇ ਨੂੰ ਪਤਾ ਹੈ ਵੀ ਭਾਜਪਾ 'ਚ ਇੱਕ ਦੋ ਬੰਦਿਆਂ ਦੀ ਇਸ ਟਾਈਮ ਜਿਹੜੀ ਹੈ ਮੋਨੋਪੋਲੀ ਬਣੀ ਹੋਈ ਹੈ, ਜਿਹੜੀ ਪਾਰਟੀ ਵਿਦ ਡਿਫਰੈਂਸ ਕਹਿੰਦੀ, ਤਮਾਮ ਉਹਨਾਂ ਦੀ ਲੀਡਰਸ਼ਿਪ ਹੈ ਉਹ ਖੁੱਡੇ ਲਾਈਨ ਲਾਈ ਹੋਈ ਹੈ, ਘੁੱਟਣ ਮਹਿਸੂਸ ਕਰਦੇ ਆ। ਜਿਹੜਾ ਇਹਨਾਂ ਦਾ ਏਜੰਡਾ ਸੀ, ਜਿਹੜਾ ਦੇਸ਼ ਦੇ ਲੋਕਾਂ 'ਚ ਵੰਡੀਆਂ ਪਾਉਣ ਦਾ, ਨਫ਼ਰਤ ਫੈਲਾਉਣ ਦਾ, ਉਸ ਏਜੰਡੇ ਨੂੰ ਵੀ ਇਸ ਵਾਰ ਦੇਸ਼ ਦੇ ਲੋਕਾਂ ਨੇ ਜਿਹੜਾ ਆ ਉਹ ਨਕਾਰਤਾ ਹੈ, ਕਿਉਂਕਿ ਇਹ ਮੁਲਕ ਸੈਕੂਲਰ ਮੁਲਕ ਹੈ। ਸਾਰੇ ਭਾਈਚਾਰੇ, ਤਮਾਮ ਧਰਮਾਂ ਦੇ ਲੋਕ, ਵਰਗਾਂ ਦੇ ਲੋਕ ਆਪਣੇ ਆਪਣੇ ਧਰਮਾਂ ਨੂੰ ਮੰਨਦੇ ਵੀ ਆਪਸ ਭਾਈਚਾਰਾ ਮਜ਼ਬੂਤ ਕਰਕੇ ਚੱਲਦੇ ਆ। ਸੋ ਬੀਜੇਪੀ ਦੀ ਜਿਹੜੀ ਡਿਵਾਈਡ ਕਰਨ ਦੀ ਪੋਲਿਟਿਕਸ ਸੀ, ਉਹਨੂੰ ਵੀ ਲੋਕਾਂ ਨੇ ਰਿਜੈਕਟ ਕੀਤਾ ਹੈ। ਤੋ ਉਹਨਾਂ ਦੇ ਮੂੰਹ ਤੇ ਉਤਰੇ ਉਤਰੇ ਸੀ। ਪ੍ਰਧਾਨ ਮੰਤਰੀ ਜੀ ਬੜੇ ਮਤਲਬ ਮਾਯੂਸ ਦਿਖੇ ਪੂਰੇ ਸੈਸ਼ਨ ਦੇ ਦੌਰਾਨ, ਆਪੋਜੀਸ਼ਨ ਚੜ੍ਹ ਕੇ ਰਹੀ ਹੈ ਪੂਰੀ।
ਹੂੰ ਤੁਹਾਡੇ ਕੰਮ ਕੁਮ ਹੋ ਜਾਂਦੇ ਨੇ? ਤੁਸੀਂ ਜਾਣਦੇ ਹੋ ਜਦੋਂ ਮੰਤਰੀਆਂ ਕੋਲ ਮਿਲਦੇ ਹੋ ਉਹਨਾਂ ਨੂੰ, ਰਸਾਈ ਹੈ ਆਪੋਜੀਸ਼ਨ ਦੇ ਲੀਡਰਾਂ ਦੀ?
ਦੇਖੋ ਗੱਲ ਇਹ ਆ ਵੀ ਕੰਮ ਜਿਹੜੇ ਆ ਹੋਣਾ ਇੱਕ ਸੁਭਾਵਿਕ ਪ੍ਰਕਿਰਿਆ, ਕੋਈ ਨਿੱਜੀ ਕੰਮ ਤੇ ਹੁੰਦੇ ਨਹੀਂ ਕਿ ਮੇਰਾ ਆਪਣਾ ਕੋਈ ਕੰਮ ਹੈ ਤੇ ਉਹਦੇ ਲਈ ਕੰਮ ਤੇ ਜਿਹੜਾ ਸੈਂਟਰ ਔਰ ਸਟੇਟ ਦਾ ਰਿਲੇਸ਼ਨਸ਼ਿਪ ਹੈ ਉਹਦੇ 'ਚ ਇੱਕ ਸਟਰਕਚਰ ਹੈ ਸਾਡੇ ਮੁਲਕ ਦਾ, ਲੇਕਿਨ Punjab ਦੇ ਪ੍ਰਤੀ ਜਿਹੜਾ ਆ ਕੇਂਦਰ ਸਰਕਾਰ ਦਾ ਰਵੱਈਆ ਕੋਈ ਬਹੁਤ ਪੋਜ਼ਿਟਿਵ ਨਹੀਂ ਹੈ।
ਉਹ ਤਾਂ ਕੋਈ ਵਧੀਆ ਨਹੀਂ ਚੱਲ ਰਿਹਾ ਰਿਲੇਸ਼ਨ ਇਸ ਵੇਲੇ।
ਤਮਾਮ ਤਰੀਕੇ ਨਾਲ ਸਾਡੇ ਪੈਸੇ ਰੋਕੇ ਜਾ ਰਹੇ ਆ, ਸਾਡੇ ਲੋਕਾਂ ਨੂੰ ਵੀ ਬੜੀ ਮਤਲਬ ਗਲਤ ਨਜ਼ਰ ਨਾਲ ਮੈਂ ਡੀਫੇਮ ਕਰਨ ਦੀਆਂ ਕੋਸ਼ਿਸ਼ਾਂ ਵੀ ਭਾਜਪਾ ਵੱਲੋਂ ਹੋਈਆਂ ਕਿਸਾਨਾਂ ਨੂੰ, ਜਵਾਨਾਂ ਨੂੰ। ਸੋ ਇਹਨੂੰ ਇਹ ਨਹੀਂ ਕਹਿ ਸਕਦੇ ਜੋ ਬਾਬਾ ਸਾਹਿਬ ਅੰਬੇਡਕਰ ਇੱਕ ਫੈਡਰਲ ਸਟਰਕਚਰ ਦਾ ਢਾਂਚਾ ਦੇ ਕੇ ਗਏ ਸੀ, ਸੁਪਨਾ ਜਿਹੜਾ ਉਹਨਾਂ ਨੇ ਦੇਖਿਆ ਸੀ, ਉਹਦੇ ਚ ਭਾਜਪਾ ਨੇ ਬਹੁਤ ਜ਼ਿਆਦਾ ਸੰਨ ਲਾਈ ਹੈ, ਉਹਨੂੰ ਖਤਮ ਕਰਨ 'ਚ ਤਮਾਮ ਕੋਸ਼ਿਸ਼ਾਂ ਕੀਤੀਆਂ।
ਹੂੰ ਹੂੰ ਅੱਛਾ, ਰਾਹੁਲ ਗਾਂਧੀ ਅਮਰੀਕਾ ਗਏ ਤੇ ਉੱਥੇ ਉਹਨਾਂ ਨੇ ਬਿਆਨ ਦਿੱਤੇ, ਉਹ ਬੜੇ ਇਸ ਵੇਲੇ ਚਰਚਾ 'ਚ ਨੇ। ਇਸ ਤੋਂ ਪਹਿਲਾਂ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ, ਉਹ ਬੜੀ ਚਰਚਾ 'ਚ ਰਹੀ ਹੈ। ਇਹਨਾਂ ਮੁੱਦਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹ ਦੋਨੋਂ ਚੀਜ਼ਾਂ, ਐਮਰਜੈਂਸੀ ਤੇ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ, ਦਿੱਲੀ ਸਿੱਖ ਕਤਲੇਆਮ, ਇਹ ਉਸ ਦੌਰ ਦੀ ਵਿੱਚ ਸਾਰਾ ਕੁਝ ਘੱਟ ਵਾਪਰ ਰਿਹਾ ਸੀ, ਚਾਹੇ ਦਿੱਲੀ ਚਾਹੇ Punjab ਦੇ ਵਿੱਚ। ਹੁਣ ਰਾਜਨੀਤੀ ਵੀ ਇਹਨਾਂ ਦੇ ਦੁਆਲੇ ਹੋ ਰਹੀ ਹੈ, ਲੀਡਰ ਇੱਕ ਦੂਜੇ ਨੂੰ ਤਾਨੋ ਮਿਹਣੇ ਦੇ ਰਹੇ ਨੇ। ਕੀ ਕਿਵੇਂ ਤੁਸੀਂ ਇਹਨੂੰ ਜੱਜ ਕਰ ਰਹੇ ਹੋ?
ਦੇਖੋ ਗੱਲ ਇਹ ਆ ਵੀ ਰਾਹੁਲ ਗਾਂਧੀ ਜੀ ਨੇ ਜਿਹੜੀ ਮਾਈਨੋਰਟੀਜ਼ ਨੂੰ ਲੈ ਕੇ ਟਿੱਪਣੀ ਕੀਤੀ ਆ, ਚਾਹੇ ਉਹ ਸਿੱਖ ਹੋਣ, ਚਾਹੇ ਮੁਸਲਿਮ ਹੋਣ, ਚਾਹੇ ਦਲਿਤ ਭਾਈਚਾਰਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਿਛਲੇ ਦਸ ਸਾਲਾਂ 'ਚ ਬਹੁਤ ਜ਼ਿਆਦਾ ਇਨਜਸਟਿਸ, ਅਨਿਆਏ ਜਿਹੜਾ ਆ ਸਾਡੇ ਨਾਲ ਹੋਇਆ ਹਰ ਤਰੀਕੇ ਨਾਲ। ਯੂਪੀ ਵਰਗੇ ਸਟੇਟਾਂ 'ਚ ਦਲਿਤ ਭਾਈਚਾਰੇ ਦੀਆਂ ਬੱਚਿਆਂ ਨਾਲ ਜਿਸ ਤਰੀਕੇ ਨਾਲ, ਮਣੀਪੁਰ ਸਾਡੀਆਂ ਬੱਚਿਆਂ ਨਾਲ ਜੋ ਧੱਕੇਸ਼ਾਹੀ ਭਾਜਪਾ ਦੇ ਲੀਡਰਾਂ ਨੇ ਗੁੰਡਿਆਂ ਦੇ ਰੂਪ 'ਚ ਕੀਤੀ ਆ, ਔਰ ਸਿੱਖਾਂ ਨੂੰ ਵੀ, ਚਾਹੇ ਉਹ ਕਿਸਾਨ ਅੰਦੋਲਨ ਦੀ ਗੱਲ ਹੈ, ਤਮਾਮ ਮੌਕਿਆਂ ਤੇ ਉਹਨਾਂ ਨੇ ਹਰ ਤਰੀਕੇ ਨਾਲ ਭਾਜਪਾ ਦਾ I T cell ਹੋਵੇ, ਭਾਜਪਾ ਦੇ ਤਮਾਮ ਮੁੱਖ ਮੰਤਰੀ ਹੋਣ, ਵੱਡੇ ਲੀਡਰ ਹੋਣ, ਉਹਨਾਂ ਨੇ ਸਿੱਖਾਂ ਨੂੰ ਵੀ ਬਹੁਤ ਜ਼ਿਆਦਾ ਬਦਨਾਮ ਕਰਨ ਦੀ, ਡੀਫੇਮ ਕਰਨ ਦੀਆਂ ਸਾਜ਼ਿਸ਼ਾਂ 'ਚ ਕੋਈ ਕਸਰ ਨਹੀਂ ਛੱਡੀ ਔਰ ਕਿਤੇ ਨਾ ਕਿਤੇ ਅਹਿਸਾਸ ਵੀ ਕਰਾਇਆ ਜਾਂਦਾ ਹੈ। ਸੋ ਜੋ ਇੱਕ ਇਸ ਮੁਲਕ ਦਾ ਸੰਵਿਧਾਨ ਹੈ, ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਹੈ, ਉਹਦੇ ਹਿਸਾਬ ਨਾਲ ਮਾਈਨੋਰਟੀਜ਼ ਨੂੰ, ਦਲਿਤਾਂ ਨੂੰ ਲਗਾਤਾਰ ਉਹਨਾਂ ਤੇ ਅਤਿਆਚਾਰ ਹੋਇਆ ਪਿਛਲੇ ਦਸ ਸਾਲਾਂ 'ਚ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਇਹ ਵੀ ਸੱਚਾਈ ਹੈ ਵੀ ਜਦੋਂ congress ਦਾ ਵੀ ਰਾਜ ਰਿਹਾ ਹੈ ਇੱਥੇ, ਤੇ ਉਹਨਾਂ ਨੇ ਵੀ ਦਰਬਾਰ ਸਾਹਿਬ ਤੇ ਅਟੈਕ ਕਰਨ ਦੀ ਗੱਲ ਹੋਵੇ ਜਾਂ ਤਮਾਮ ਸਿੱਖਾਂ ਤੇ ਕਤਲੇਆਮ ਕਰਨ ਦੀ ਗੱਲ ਹੋਵੇ ਦਿੱਲੀ ਤੇ, ਕਸਰ ਤੇ ਉਹਨਾਂ ਨੇ ਵੀ ਨਹੀਂ ਕੋਈ ਛੱਡੀ। ਸੋ ਇਹ ਤੇ ਜਿਹੜੀ ਫਿਲਮ ਦੀ ਗੱਲ ਤੁਸੀਂ ਕੀਤੀ ਆ, ਉਹ ਤੇ ਇੱਕ ਮੈਨੂੰ ਲੱਗਦਾ ਇੱਕ ਬੀਜੇਪੀ ਨੇ ਇਹੋ ਜਿਹੇ ਨਾ ਟੂਲ ਰੱਖੇ ਹੋਏ ਆ ਲੋਕਾਂ ਨੂੰ, ਖਾਸ ਕਰ ਸਿੱਖਾਂ ਨੂੰ, Punjab ਪੰਜਾਬੀਆਂ ਨੂੰ, ਖਾਸ ਕਰ ਪਾਰਟਿਕੂਲਰ ਸਿੱਖਾਂ ਨੂੰ ਗਾਲਾਂ ਕੱਢਣ ਲਈ। ਕੰਗਨਾ ਰਣੌਤ ਵਰਗੇ ਪੰਜ ਚਾਰ ਜਿਹੜੇ ਗਾਹੇ ਬਗਾਹੇ ਸਿੱਖਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ, ਫਿਰ ਬੀਜੇਪੀ ਵਾਲੇ ਆ ਕੇ ਕਹਿ ਦੇਣਗੇ ਨਹੀਂ ਜੀ ਇਹ ਤੇ ਉਹਨਾਂ ਦਾ ਆਪਣਾ ਬਿਆਨ ਸੀ, ਲੇਕਿਨ ਇਹਦੇ ਪਿੱਛੇ ਪੂਰੀ ਇੱਕ ਭਾਜਪਾ ਦੀ ਸੋਚੀ ਸਮਝੀ ਸਾਜ਼ਿਸ਼ ਹੁੰਦੀ ਹੈ।
ਜਿਹੜਾ ਰਾਹੁਲ ਗਾਂਧੀ ਨੇ ਸਿੱਖਾਂ ਬਾਰੇ ਕਹੀ ਇਹ ਗੱਲ ਕਿ ਮਤਲਬ ਜਿਹੜੇ ਕੜਿਆਂ ਨੂੰ ਜਾਂ ਸ੍ਰੀ ਸਾਹਿਬ ਨੂੰ, ਗਾਤਰਾ ਨੂੰ, ਉਹਨੂੰ ਲੈ ਕੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਕਿ ਵਾਕਈ ਇਸ ਦੇਸ਼ ਦੇ ਵਿੱਚ, ਭਾਰਤ ਵਰਗੇ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਉਹ ਕੁਝ ਹੋ ਰਿਹਾ ਜਾਂ ਓਨਾ ਨਹੀਂ ਹੋ ਰਿਹਾ ਜਿੰਨਾ ਉਹਨਾਂ ਨੇ ਉੱਥੇ ਪ੍ਰੈਜ਼ੈਂਟ ਕੀਤਾ, ਤੁਸੀਂ ਇਹਨੂੰ ਕਿਵੇਂ ਮੰਨਦੇ ਹੋ?
ਦੇਖੋ, ਮੈਂ ਇਹ ਕਹਿੰਦਾ ਵੀ ਕਿਤੇ ਨਾ ਕਿਤੇ ਸਿੱਖਾਂ ਨੂੰ ਪਿਛਲੇ ਅੱਠ ਦਸ ਸਾਲਾਂ 'ਚ ਇੱਕ ਜਿਵੇਂ ਕਹਿ ਲਓ ਵੀ ਇਸ ਦੇਸ਼ ਜਿੱਡਾ ਵੱਡਾ ਉਹਨਾਂ ਦਾ ਕੰਟਰੀਬਿਊਸ਼ਨ ਹੈ ਇਸ ਦੇਸ਼ ਨੂੰ ਬਣਾਉਣ 'ਚ, ਆਜ਼ਾਦ ਕਰਾਉਣ ਤੋਂ ਲੈ ਕੇ ਔਰ ਅੱਜ ਵੀ, ਉਸ ਤਰੀਕੇ ਨਾਲ ਸਤਿਕਾਰ ਤੇ ਭਾਜਪਾ ਦੇ ਰਾਜ 'ਚ ਨਹੀਂ ਮਿਲਿਆ। ਡਿਸਕ੍ਰਿਮੀਨੇਸ਼ਨ ਸਾਡੇ ਨਾਲ ਹਰ ਤਰੀਕੇ ਨਾਲ, ਚਾਹੇ ਉਹ ਨੌਕਰੀਆਂ ਦੀ ਗੱਲ ਹੈ, ਚਾਹੇ ਉਹ ਵੈਸਟ ਬੰਗਾਲ ਤੋਂ ਲੈ ਕੇ ਯੂਪੀ 'ਚ ਆਈਏਐਸ ਔਰ ਆਈਪੀਐਸ ਅਫਸਰਾਂ ਨਾਲ ਬਦਸਲੂਕੀ ਦੀ ਗੱਲ ਹੈ, ਚਾਹੇ ਕਿਸਾਨ ਅੰਦੋਲਨ ਦੀ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ ਵੀ ਰਾਹੁਲ ਗਾਂਧੀ ਨੇ ਕਿਸ ਮੰਤਵ ਨਾਲ ਕਿਹਾ, ਲੇਕਿਨ ਬਤੌਰ ਸਿੱਖ ਸਾਨੂੰ ਤੇ ਇਹ ਗੱਲ ਲੱਗਦੀ ਆ ਵੀ ਬੀਜੇਪੀ ਦਾ ਜਿਹੜਾ ਮਨਸੂਬੇ ਆ ਉਹ ਕਿਤੇ ਨਾ ਕਿਤੇ ਭੇਦਭਾਵ ਕਰਨ ਵਾਲੇ, ਨਫ਼ਰਤ ਵਾਲੇ, ਡਿਸਕ੍ਰਿਮੀਨੇਸ਼ਨ ਕਰਨ ਵਾਲੇ ਤੇ ਹੈਗੇ, ਇਹਦੇ 'ਚ ਕੋਈ ਦੋ ਰਾਏ।
ਹੂੰ ਪਰ ਜਿਸ ਤਰ੍ਹਾਂ ਇਹ ਗੱਲ ਤੁਰਦੀ ਹੈ ਵਾਰ-ਵਾਰ, ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਲੋਕ ਮੁੱਦਾ ਵੀ ਬਣਾਉਂਦੇ ਨੇ, ਕੀ ਤੁਹਾਨੂੰ ਲੱਗਦਾ ਕਿ ਇਸੇ ਤਰ੍ਹਾਂ ਸਾਰਾ ਕੁਝ ਹੋ ਰਿਹਾ ਦੇਸ਼ ਦੇ ਵਿੱਚ? ਮੰਨ ਲਓ ਇਹ ਆਪਾਂ ਕਿਸੇ ਦੇ ਬਿਆਨ ਤੇ ਨਹੀਂ ਜਾ ਰਹੇ, ਵੈਸੇ ਹੀ ਤੁਹਾਨੂੰ ਕੀ ਜਨਰਲੀ ਕੀ ਲੱਗ ਰਿਹਾ ਹੈਗਾ, ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਦੇਖੋ, ਬੀਜੇਪੀ ਦੀ ਜਿਹੜੀ ਪੋਲਿਟਿਕਸ ਹੈ ਲੋਕਾਂ ਨੂੰ ਵੰਡਣ ਦੀ, ਉਹ ਐਂਟੀ ਫੈਡਰਲ ਔਰ ਐਂਟੀ ਕਨਸਟੀਟਿਊਸ਼ਨ ਹੈ, ਅਸੰਵਿਧਾਨਿਕ ਜਿਵੇਂ, ਔਰ ਉਹਨਾਂ ਦਾ ਇਹ ਜਿਹੜੀ ਸੋਚ ਹੈ ਵੀ ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਸੰਵਿਧਾਨ, ਇੱਕ ਦੇਸ਼ ਇੱਕ ਰੰਗ, ਇੱਕ ਦੇਸ਼ ਇੱਕ ਧਰਮ। ਸੋ ਇਹ ਕਿਤੇ ਨਾ ਕਿਤੇ ਪੂਰਾ ਬੇਸਿਕ ਜਿਹੜਾ ਸਾਡਾ ਕਨਸਟੀਟਿਊਸ਼ਨਲ ਸਟਰਕਚਰ ਹੈ ਉਹਦੇ ਉਲਟ ਹੈ। ਔਰ ਇਹ ਉਹਨਾਂ ਦੀ ਵੋਟ ਬੈਂਕ ਦੀ ਪੋਲਿਟਿਕਸ ਵੀ ਹੈ, ਜਿਹਦੇ 'ਚ ਤਮਾਮ ਤਰੀਕੇ ਨਾਲ ਕਦੀ ਇਹ ਕਹਿ ਦੇਣਾ ਵੀ ਰਿਜ਼ਰਵੇਸ਼ਨ ਤੇ ਰੀਥਿੰਕ ਹੋਣਾ ਚਾਹੀਦਾ, ਬੀਜੇਪੀ ਨੂੰ ਚਲਾਉਣ ਵਾਲੇ ਆਰਐਸਐਸ ਦੇ ਹੈੱਡ ਹੀ ਕਹਿੰਦੇ ਆ ਇਹ ਗੱਲ। ਕਦੇ ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਪੱਗ ਨੂੰ ਲੈ ਕੇ ਕਮੈਂਟ ਕਰਨੇ ਜਾਂ ਦੂਸ਼ਣਬਾਜ਼ੀ ਕਰਨੀ, ਜਾਂ ਖਾਣੇ ਨੂੰ ਲੈ ਕੇ, ਪੀਣੇ ਪੀਣ ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ, ਇਨਕਲੂਡਿੰਗ ਪ੍ਰਾਈਮ ਮਿਨਿਸਟਰ ਵੀ ਇਹਦੇ 'ਚ ਕੋਈ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਵੱਧ ਚੜ੍ਹ ਕੇ ਇਹੋ ਜਿਹੀ ਬਿਆਨਬਾਜ਼ੀ ਕੀਤੀ ਹੈ ਜਿਹੜੀ ਕਿ ਸ਼ੋਭਾ ਵੀ ਨਹੀਂ ਦਿੰਦੀ ਔਰ ਕਿਤੇ ਨਾ ਕਿਤੇ ਲੋਕਾਂ 'ਚ ਵੰਡੀਆਂ ਵੀ ਪਾਉਂਦੀ ਹੈ।
ਹੂੰ
ਸੋ ਔਰ ਸਾਡੇ ਨਾ ਤੇ ਬੇਸਿਕ ਸੰਵਿਧਾਨ ਦੇ ਸਟਰਕਚਰ ਨਾ ਨਾ ਜਿਹੜਾ ਆਮ ਸਾਡੇ ਮੁਲਕ ਦਾ ਇੱਕ ਕਲਚਰ ਹੈ ਉਹਦੇ ਵੀ ਖਿਲਾਫ ਹੈ।
ਹੂੰ
ਔਰ ਇਹ ਇਹ ਮੈਨੂੰ ਲੱਗਦਾ ਵੀ ਸਾਡੇ ਦੇਸ਼ ਦੇ ਲੋਕ ਐਕਸੈਪਟ ਨਹੀਂ ਕਰਦੇ, ਤਾਂ ਹੀ ਹੁਣ ਉਹਨਾਂ ਨੂੰ ਜਿਹੜਾ ਬੀਜੇਪੀ ਨੂੰ ਇਸ ਵਾਰ ਮੈਂਡੇਟ
ਹੂੰ Punjab 'ਚ ਇਹ ਹੋਈ ਹੈ ਕਿ ਧਰੁਵੀਕਰਨ ਦੀ ਰਾਜਨੀਤੀ ਹੋਈ ਹੈ ਦੋ ਹਜ਼ਾਰ ਚੌਵੀ ਵਾਲੇ ਇਲੈਕਸ਼ਨਾਂ 'ਚ, ਤੁਹਾਨੂੰ ਲੱਗਦਾ?
ਨਹੀਂ। ਜੇ ਬੀਜੇਪੀ ਦੇ ਪੁਆਇੰਟ ਆਫ View ਨਾਲ ਦੇਖੋ ਤੇ ਉਹਨਾਂ ਦਾ ਤੇ ਰਾਜਨੀਤਿਕ ਏਜੰਡਾ ਹੀ ਇਹ ਹੈ।
ਹੂੰ
Punjab 'ਚ ਹਰ ਵਾਰ ਹੀ ਕਰਦੇ ਆ, ਐਰਕੀ ਦੀ ਵੱਡੇ ਸਤਰ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਨਹੀਂ ਆ ਵੀ Punjab ਨਹੀਂ, ਹਰੇਕ ਸੂਬੇ 'ਚੋਂ ਕਰਦੇ ਆ।
ਵੋਟ ਪਰਸੈਂਟੇਜ ਵਧਿਆ ਉਹਨਾਂ ਦਾ? ਨਹੀਂ, ਵੋਟ ਪਰਸੈਂਟੇਜ Punjab 'ਚ ਵੀ ਵਧਿਆ ਉਹਨਾਂ ਦਾ।
ਡੈਫੀਨੇਟਲੀ ਵਧਿਆ। ਦੇਖੋ, ਵੋਟ ਪਰਸੈਂਟ ਦਾ ਵਧਣ ਦੇ ਤੇ ਕਈ ਕਾਰਨ ਹੋ ਸਕਦੇ ਆ, ਜਿਸ ਤਰ੍ਹਾਂ akali dal ਬਹੁਤ ਵੀਕ ਹੋਇਆ ਹੈ ਔਰ congress 'ਚ ਵੀ ਆਪਸੀ ਬਹੁਤ ਲੜਾਈ ਝਗੜਾ ਰਿਹਾ ਹੈ, ਲੇਕਿਨ ਇਹ ਉਹਨਾਂ ਦਾ ਸਭ ਤੋਂ ਵੱਡਾ ਵੋਟ ਪਰਸੈਂਟ ਸੀ। ਇਸ ਤੋਂ ਹੁਣ ਬੀਜੇਪੀ ਨੂੰ ਆਉਣ ਵਾਲੇ ਟਾਈਮ 'ਚ ਜਿਹੜਾ ਹੈ ਇਹ ਤੋਂ ਡਾਊਨ ਹੀ ਜਾਊਗਾ ਅੱਗੇ ਨੂੰ, ਕਿਉਂ Punjab ਦੀ ਧਰਤੀ ਤੇ ਕਦੀ ਵੀ ਇਹੋ ਜਿਹੀ ਨਫ਼ਰਤ ਦੀ ਪੋਲਿਟਿਕਸ ਨੂੰ ਜਿਹੜੀ ਹੈ ਉਹ ਮਨਜ਼ੂਰ ਨਹੀਂ ਕਰਨੀ।
ਪਰ ਤੁਸੀਂ ਦੇਖੋ ਨਾ, ਉਹ ਡੇ ਬਾਈ ਡੇ ਮਜ਼ਬੂਤ ਹੋ ਰਹੇ ਨੇ। ਕਦੇ ਬੀਜੇਪੀ ਦੇ ਵਿੱਚ ਸਿੱਖ ਚਿਹਰੇ ਨਹੀਂ ਸੀ ਹੁੰਦੇ ਤੇ ਹੁਣ ਸਿੱਖ ਚਿਹਰਿਆਂ ਦੀ ਭਰਮਾਰ ਹੈ ਉੱਥੇ। ਤੁਸੀਂ ਉਸ ਵੇਲੇ ਬੀਜੇਪੀ ਨੂੰ ਛੱਡ ਕੇ ਆ ਗਏ, ਪਰ ਹੁਣ ਬਹੁਤ ਸਾਰੇ ਬੀਜੇਪੀ ਦੇ ਵਿੱਚ ਬਹੁਤ ਸਾਰੇ shiromani akali dal ਦੇ ਹੋਰ ਪਾਰਟੀਆਂ ਦੇ ਲੀਡਰ ਉੱਥੇ ਸ਼ਾਮਲ ਹੋ ਰਹੇ ਨੇ।
ਕ੍ਰੈਡੀਬਲ ਸਿੱਖ ਚਿਹਰੇ ਕਿਹੜੇ ਆ? ਜਿਹੜੇ ਜਿਹੜੇ ਲੋਕਾਂ 'ਚ ਲੋਕਪ੍ਰਿਯ ਹੋਣ, ਲੋਕਾਂ 'ਚ ਉਹਨਾਂ ਦੀ ਕੋਈ ਅਪੀਲ ਹੋਵੇ, ਲੋਕਾਂ 'ਚ ਉਹਨਾਂ ਦਾ ਸਤਿਕਾਰ ਹੋਵੇ। ਸਿੱਖ ਚਿਹਰੇ ਇਕੱਠੇ ਕਰਨੇ ਤੇ ਪਹਿਲਾਂ ਤੋਂ ਵੀ ਕਰਦੇ ਰਹੇ, ਈਵਨ ਸਿੱਖ ਤੇ ਬਣਾ ਵੀ ਦਿੰਦੇ ਆ ਉਹ ਨਕਲੀ। ਇਹ ਕੁਝ ਲੋਕਾਂ ਨੂੰ ਨਿੱਜੀ ਹਿੱਤ ਵਾਸਤੇ ਜੁਆਇਨ ਕਰ ਲੈਂਦੇ ਆ ਉਹ ਜੇ।
ਇਹ ਬੀਜੇਪੀ Punjab 'ਚ ਕਿਉਂ ਨਹੀਂ ਆ ਸਕਦੀ? ਤੁਹਾਨੂੰ ਕਿਉਂ ਲੱਗਦਾ ਕਿ ਬੀਜੇਪੀ Punjab 'ਚ ਕਦੇ ਰੂਲ ਨਹੀਂ ਕਰ ਸਕਦੀ?
ਉਹਦਾ ਕਾਰਨ ਹੈ ਕਿ ਜਿਹੜੀ Punjab ਦੀ ਧਰਤੀ ਦੀ ਜਿਹੜੀ ਫਿਲਾਸਫੀ ਹੈ, ਗੁਰੂਆਂ ਦੀ ਜਿਹੜੀ ਸਾਡੀ ਵਿਚਾਰਧਾਰਾ ਹੈ, ਉਹ ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਆ, ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਬੀਜੇਪੀ ਪੂਰੀ ਇਹਦੇ ਉਲਟ ਹੈ। ਬੀਜੇਪੀ ਹਮੇਸ਼ਾ ਹੀ ਸਮਾਜ 'ਚ ਵੰਡ ਕੇ ਪੋਲਰਾਈਜੇਸ਼ਨ ਦੇ ਰਾਹੀਂ, ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਵਰਗੀਕਰਨ ਕਰਕੇ ਵੋਟ ਬੈਂਕ ਦੀ ਪੋਲਿਟਿਕਸ ਕਰਦੀ, ਤਾਂ Punjab ਦੀ ਧਰਤੀ ਉਹਨੂੰ ਕਦੀ ਵੀ ਮੰਨੂਗੀ
ਕੰਗ ਸਾਹਿਬ, ਤੇਈ ਚੌਵੀ ਸੀਟਾਂ ਉਹ ਇਸ ਵਾਰ ਜਿੱਤ ਗਏ ਨੇ। ਜੇ ਮੰਨ ਲਓ ਇਸੇ ਲੀਡ ਨੂੰ ਬਰਕਰਾਰ ਰੱਖਦੇ ਨੇ, ਪੰਜ ਚਾਰ ਹੋਰ ਐਡ ਕਰਦੇ ਨੇ, ਤਾਂ ਓਪੋਜੀਸ਼ਨ ਦੇ ਵਿੱਚ ਤਾਂ ਉਹ ਆ ਜਾਣਗੇ।
ਨਹੀਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇਹ ਲੋਕ ਸਭਾ ਜਿਹੜਾ ਵੋਟ ਪਰਸੈਂਟ ਰਿਹਾ, ਹੁਣ ਤੁਸੀਂ ਤੇਈ ਚੌਵੀ ਸੀਟਾਂ ਦੇ ਹਿਸਾਬ ਨਾਲ ਪਤਾ ਗਿਣ ਰਹੇ ਹੋ, ਜਾਂ ਅਸੀਂ ਤੇ ਲੋਕ ਸਭਾ ਦਾ ਇਲੈਕਸ਼ਨ ਲੋਕ ਸਭਾ ਦੇ ਹਿਸਾਬ ਨਾਲ ਗਿਣਾਂਗੇ, ਵੋਟ ਸਾਈਡ ਸੀਟ ਤੇ ਇੱਕ ਨਹੀਂ ਆਈ ਉਹਨਾਂ ਦੀ।
ਉਹ ਇਹਨਾਂ ਦਾ ਪੀਕ ਸੀ।
ਨਹੀਂ, ਜਿੱਤੇ ਬਹੁਤ ਸੀਟਾਂ ਨੇ, ਸੀਟਾਂ ਬਹੁਤ ਜਿੱਤੇ ਨੇ।
ਇਹ ਭੰਬਲ ਪੂਸ ਹੈ।
ਮੰਨ ਲਓ ਇੱਧਰ ਤੁਸੀਂ ਦੇਖੋ ਕਿ ਇਹ ਡੇਰਾ ਬੱਸੀ ਵਾਲੀ ਸੀਟ ਜਿੱਤ ਗਏ, ਰਾਜਪੁਰਾ ਵਾਲੀ ਸੀਟ ਜਿੱਤ ਗਏ।
ਨਹੀਂ, ਲੋਕ ਸਭਾ ਤਾਂ ਕੋਈ ਵੀ ਨਹੀਂ ਜਿੱਤੇ।
ਇਹ ਲੋਕ ਸਭਾ ਵਾਲੀ ਨਹੀਂ ਜਿੱਤੇ, ਪਰ ਉਹਦਾ ਵਿਧਾਨ ਸਭਾ ਦੀ ਸੀਟ ਜਿੱਤ ਗਏ ਨੇ ਉਹ Punjab ਦੇ ਵਿੱਚੋਂ।
ਨਹੀਂ, ਮੈਂ ਉਹਦੇ ਚ ਮੈਂ ਤੁਹਾਨੂੰ ਉਹੀ ਮੈਂ ਕਹਿ ਰਿਹਾ ਵੀ ਇਹ ਉਹਨਾਂ ਦਾ ਪੀਕ ਸੀ, ਇਸ ਤੋਂ ਉੱਪਰ ਨਹੀਂ ਹੁਣ ਉਹਨਾਂ ਨੇ ਇਸ ਤੋਂ ਥੱਲੇ ਜਾਣਾ।
ਹੂੰ
Punjab ਦੇ ਲੋਕਾਂ ਨੇ ਤੇ ਕਦੀ ਵੀ ਇਹੋ ਜਿਹੀ ਨਫ਼ਰਤ ਦੀ ਰਾਜਨੀਤੀ ਨੂੰ ਜਿਹੜਾ ਆ ਉਹ ਮੰਨਣਾ ਨਹੀਂ।
ਰਵਨੀਤ ਬਿੱਟੂ ਹਾਰ ਗਏ, ਉਹਨਾਂ ਨੂੰ ਕੇਂਦਰ ਮੰਤਰੀ ਬਣਾਤਾ, ਉਹਨਾਂ ਦਾ ਵੀ ਬਿਆਨ ਆਇਆ ਪਿਛਲੇ ਦਿਨਾਂ ਦੇ ਵਿੱਚ, ਉਹ ਵੀ ਵੱਧ ਚੜ੍ਹ ਕੇ ਬਿਆਨ ਦੇ ਰਹੇ ਨੇ। ਕੀ ਕੀ ਤੁਹਾਨੂੰ ਲੱਗਦਾ ਕਿ ਬੀਜੇਪੀ ਬਹੁਤ ਆਰਾਮ ਨਾਲ ਬੈਠ ਕੇ Punjab ਨੂੰ ਜੋ ਚੱਲ ਰਿਹਾ ਉਹਨੂੰ ਦੇਖ ਰਹੀ ਹੋਏਗੀ, ਕੋਈ ਨਾ ਕੋਈ ਤਾਂ ਇੱਕ ਨੀਤੀ ਦੇ ਨਾਲ ਤਾਂ ਕੰਮ ਕਰ ਰਹੇ ਹੋਣਗੇ ਨਾ ਉਹ?
ਉਹ ਤੇ ਦੇਖੋ ਕੈਪਟਨ ਅਮਰਿੰਦਰ ਵੀ ਜੁਆਇਨ ਕਰਾਏ ਸੀ ਉਹਨਾਂ ਨੇ, ਜਾਖੜ ਸਾਹਿਬ ਵੀ ਬੜੇ ਜਿਹੜੇ ਸਾਰੀ ਉਮਰ ਜਿਨ੍ਹਾਂ ਦਾ ਖਾਨਦਾਨ ਬੀਜੇਪੀ ਨੂੰ ਗਾਲਾਂ ਕੱਢਦਾ ਰਿਹਾ, ਤੇ ਅੱਜ ਹੈ ਕਿੱਥੇ?
ਹੂੰ ਮੈਂ ਉਹੀ ਕਹਿ ਰਿਹਾ ਨਾ, ਬਹੁਤ ਸਾਰੇ ਵੱਡੇ ਲੀਡਰ ਜਾ ਰਹੇ ਨੇ।
ਰਵਨੀਤ ਬਿੱਟੂ ਵੀ ਕਾਹਦੇ ਲਈ ਜਾਣੇ ਜਾਂਦੇ ਆ? ਰਵਨੀਤ ਬਿੱਟੂ ਜੀ ਦੀ ਜਿਹੜੀ ਪੂਰੀ ਰਾਜਨੀਤੀ ਆ ਉਹ ਕੰਟਰੋਵਰਸੀ ਕ੍ਰੀਏਟ ਕਰਨ ਵਾਲੀ ਆ, ਕੋਈ ਕੰਸਟਰਕਟਿਵ ਔਰ ਪੋਜ਼ਿਟਿਵ ਪੋਲਿਟਿਕਸ ਲਈ ਤਾਂ ਰਵਨੀਤ ਬਿੱਟੂ ਦਾ ਕਿਤੇ ਵੀ ਨਾਂ ਨਹੀਂ। ਤੁਸੀਂ ਦੱਸੋ ਕਿਹੜੇ Punjab ਦੇ ਇਸ਼ੂ ਤੇ ਉਹਨਾਂ ਨੇ ਕੋਈ ਪਾਰਲੀਮੈਂਟ 'ਚ ਕੋਈ ਗੱਲ ਕੀਤੀ ਹੋਵੇ? ਬਤੌਰ ਪਾਰਲੀਮੈਂਟਰੀਅਨ ਤਿੰਨ ਚਾਰ ਟਰਮਾਂ ਪਹਿਲਾਂ ਵੀ ਰਹੇ ਆ ਉਹ, ਜਾਂ ਬਤੌਰ ਇੱਕ ਸੰਜੀਦਾ ਪੋਲੀਟੀਸ਼ੀਅਨ ਉਹਨਾਂ ਨੇ ਕੋਈ ਗੱਲ ਕੀਤੀ ਹੋਵੇ? ਉਹ ਜਦੋਂ ਵੀ ਗੱਲ ਕਰਨਗੇ ਕੋਈ ਨਾ ਕੋਈ ਅੱਗ ਲਾਉਣ ਵਾਲੀ ਔਰ ਸੁਰਖੀਆਂ ਬਟੋਰਨ ਵਾਲੀ ਕਰਦੇ ਆ, ਔਰ ਇਹ ਜ਼ਿਆਦਾ ਲੰਬਾ ਚੱਲਦੀ ਨਹੀਂ ਹੁੰਦੀ। ਹਾਂ ਠੀਕ ਹੈ, ਉਹਨਾਂ ਨੂੰ ਉਹਨਾਂ ਨੇ ਵਜ਼ੀਰ ਬਣਾਉਣਾ ਸੀ, ਇਸ ਕਰਕੇ ਉਹਨਾਂ ਨੇ ਆਪਣੀ ਪਾਰਟੀ ਜਿਹੜੀ ਉਹਨਾਂ ਦੇ ਖਾਨਦਾਨੀ ਤੋਂ ਲੈ ਕੇ ਚੱਲ ਰਹੀ ਉਹ ਵੀ ਛੱਡਤੀ।
shiromani akali dal ਦਾ ਕੀ ਭਵਿੱਖ ਤੁਹਾਨੂੰ ਨਜ਼ਰ ਆ ਰਿਹਾ ਇਸ ਵੇਲੇ Punjab ਦੇ ਵਿੱਚ?
ਦੇਖੋ, shiromani akali dal ਦਾ ਆਧਾਰ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਔਰ ਬੜੀ ਮਤਲਬ ਬਹੁਤ ਹਿਸਟੋਰੀਕਲ ਪਿਛੋਕੜ ਹੈ ਔਰ ਇੱਕ ਸਿੱਧਾ ਫਿਲਾਸਫੀ ਤੇ ਆਧਾਰਿਤ ਇੱਕ ਜਥੇਬੰਦੀ ਤਿਆਰ ਹੋਈ ਸੀ ਸਿਧਾਂਤਾਂ ਤੇ।
ਬਿਲਕੁਲ ਠੀਕ।
ਡੈਫੀਨੇਟਲੀ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਕ੍ਰੈਡੀਬਿਲਟੀ ਬਿਲਕੁਲ ਜਿਹੜੀ ਆ ਉਹ ਖਤਮ ਹੋ ਗਈ ਹੈ। ਤੇ ਸੁਭਾਵਿਕ ਜਿਹੀ ਗੱਲ ਹੈ, ਜਦੋਂ ਤੁਸੀਂ ਆਪਣੇ ਰਾਜਨੀਤਿਕ ਲਾਹੇ ਲਈ ਸਿਧਾਂਤਾਂ ਨਾਲ ਕੰਪਰੋਮਾਈਜ਼ ਕਰੋਗੇ ਤੇ ਉਹਦਾ ਹਸ਼ਰ ਇਹੀ ਹੋਣਾ ਸੀ।
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ, ਕੀ ਤੁਹਾਨੂੰ ਲੱਗ ਰਿਹਾ ਕਿ ਇਹ ਤੋਂ ਬਾਅਦ shiromani akali dal ਦਾ ਰਿਵਾਈਵ ਸੰਭਵ ਹੈ?
ਔਰ ਉਸ ਉਹਦੇ ਕਰ ਹੈ ਮੈਨੂੰ ਨਹੀਂ ਲੱਗਦਾ ਵੀ sukhbir badal ਜੀ ਜਾਂ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹਦੇ ਹੁੰਦਿਆਂ ਰਿਵਾਈਵ ਦੀ ਕੋਈ ਸੰਭਾਵਨਾ ਹੈਗੀ ਹੈ, ਬਲਕਿ ਬਾਕੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੁੰਦਾ ਹੈ ਉਹ ਤੇ ਉਹਦੇ ਤੇ ਕੋਈ ਟਿੱਪਣੀ ਕਰਨਾ ਵੀ ਮੈਨੂੰ ਲੱਗਦਾ ਵਾਜਿਬ ਨਹੀਂ ਆ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ Punjab ਦੀ ਸੱਤਾ ਦੀ ਔਰ shiromani akali dal ਦੀ ਦੁਰਵਰਤੋਂ ਕੀਤੀ ਆਪਣੇ ਨਿੱਜੀ ਲਾਹੇ ਲਈ, ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ।
ਕੰਗ ਸਾਹਿਬ, ਬਹੁਤ ਸਾਰੇ congress ਦੇ ਲੀਡਰਾਂ ਨੇ ਵੀ ਗੱਲ ਕਹੀ ਹੈ, ਹੋਰ ਬਹੁਤ ਸਾਰੇ ਪਾਰਟੀਆਂ ਲਈ ਗੱਲ ਕਹਿ ਦਿੰਦੇ ਨੇ, ਗਾਹੇ ਬਗਾਹੇ ਔਨ ਰਿਕਾਰਡ ਵੀ ਬਹੁਤ ਸਾਰੇ ਨੇ ਕਹੀ ਹੈ ਕਿ shiromani akali dal Punjab ਦੇ ਵਿੱਚੋਂ ਖਤਮ ਨਹੀਂ ਹੋਣੀ ਚਾਹੀਦੀ, ਜਿਸ ਤਰ੍ਹਾਂ ਇਹਦਾ ਆਧਾਰ ਸੀ, ਚਾਹੇ ਉਹ ਫੈਡਰਲ ਸਟਰਕਚਰ ਦੇ ਰੂਪ ਦੇ ਵਿੱਚ ਹੋਵੇ, ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਹੋਵੇ, ਜਾਂ ਫਿਰ Punjab ਦੇ ਮੁੱਦਿਆਂ ਨੂੰ ਆਵਾਜ਼ ਬੁਲੰਦ ਕਰਨ ਵਾਲੇ ਦੇ ਤੌਰ ਤੇ ਉਹਨੂੰ ਜਾਣਿਆ ਜਾਂਦਾ ਹੋਵੇ ਜਾਂ ਪਾਰਟੀ ਨੂੰ, ਉਹ ਕਹਿੰਦੇ ਕਿ ਜਿਉਂਦੇ ਰਹਿਣੀ ਚਾਹੀਦੀ ਹੈ। ਕੀ ਤੁਹਾਨੂੰ ਲੱਗਦਾ ਕਿ shiromani akali dal Punjab ਦੇ ਵਿੱਚ ਹੋਣੀ ਚਾਹੀਦੀ ਹੈ, ਇਹਦੀ ਰੈਲੇਵੈਂਸ ਬਰਕਰਾਰ ਹੈ?
ਮੇਰਾ ਇਹ ਮੰਨਣਾ ਵੀ ਜਿਹੜਾ ਗੁਰੂਆਂ ਦਾ ਸਿਧਾਂਤ ਹੈ ਜਿਹੜੀ ਗੁਰੂਆਂ ਦੀ ਵਿਚਾਰਧਾਰਾ ਜਿਹਨੂੰ ਮੁੱਢ ਬਣਾ ਕੇ shiromani akali dal ਦੀ ਸਥਾਪਨਾ ਹੋਈ ਜਾਂ ਬਣਾਇਆ ਗਿਆ, ਉਹ ਵਿਚਾਰਧਾਰਾ ਬਣੀ ਰਹਿਣੀ ਚਾਹੀਦੀ ਹੈ।
ਹੂੰ
ਉਹ ਉਹ ਵਿਚਾਰ ਜਿਹੜਾ ਆ, ਉਹ ਸਿਧਾਂਤ ਜਿਹੜਾ ਆ, ਉਹ ਜਿਉਂਦਾ ਰਹਿਣਾ ਚਾਹੀਦਾ। Punjab ਜਿਹੜਾ ਆ ਉਹ ਉਰ ਤੋਂ ਮਤਲਬ ਗੁਰੂਆਂ ਦੇ ਨਾਂ, Punjab ਜਿਉਂਦਾ ਗੁਰੂਆਂ ਦੇ ਨਾਂ ਤੇ ਜਿਹੜੀ ਆਪਾਂ ਆਮ ਗੱਲ ਵੀ ਸੁਣਦੇ ਆ।
ਹੂੰ।
ਇਸ ਕਰਕੇ ਮੈਨੂੰ ਲੱਗਦਾ ਹੈ ਵੀ ਲੇਕਿਨ ਜਦੋਂ ਉਸ ਵਿਚਾਰਧਾਰਾ ਨੂੰ ਛੱਡ ਦਵਾਂਗੇ ਤੇ shiromani akali dal ਦਾ ਹਸ਼ਰ ਜਿਹੜਾ ਹੋਇਆ ਪਿਆ, ਜਿੰਨਾ ਚਿਰ ਵਿਚਾਰ ਨਹੀਂ ਆ ਓਨਾ ਚਿਰ ਉਹਦੀ ਬਹੁਤ ਜ਼ਿਆਦਾ ਸੰਭਾਵਨਾ ਫਿਊਚਰ 'ਚ ਦਿਖਦੀ ਨਹੀਂ।
ਬਹੁਤ ਸ਼ੁਕਰੀਆ ਕੰਗ ਸਾਹਿਬ, ਸਮਾਂ ਦਿੱਤਾ, ਧੰਨਵਾਦ ਜੀ।
ਧੰਨਵਾਦ।
malwindersinghkang ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ ਤਾਂ ਉਹਨਾਂ ਨੇ ਬੜੇ ਖੁੱਲ੍ਹ ਕੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ ਨੇ। ਹਰ ਇੱਕ ਮੁੱਦੇ ਦੇ ਉੱਤੇ ਬੇਬਾਕ ਤਰੀਕੇ ਨਾਲ ਉਹਨਾਂ ਨੇ ਟਿੱਪਣੀਆਂ ਜਿਹੜੀਆਂ ਕੀਤੀਆਂ ਨੇ। ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੀ ਫੀਡਬੈਕ ਸਾਡੇ ਤੱਕ ਜ਼ਰੂਰ ਭੇਜਿਓ। ਫਿਲਹਾਲ ਮੈਨੂੰ nandpreet ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।